ਆਏ ਸੀ ਜਾਂ ਕਿੰਨੇ ਕੁ ਨਾਲ ਮੇਰਾ ਸਰ ਸਕਦਾ ਸੀ ਤੇ ਮੈਨੂੰ ਇੰਨੇ ਆ ਗਏ। ਉਹ ਕੁੜੀ ਨੂੰ ਮੈਂ ਵੀ ਵੀਡੀਓ ਪਾਈਆਂ, ਹੋਰ ਵੀ ਬਹੁਤ ਜਣਿਆਂ ਨੇ ਵੀਡੀਓ ਪਾਈਆਂ, ਪਰ ਉਹ ਕੁੜੀ ਦਾ ਕੋਈ ਜਵਾਬ ਨਹੀਂ ਆਇਆ। ਕਿਉਂ ਨਹੀਂ ਆਇਆ, ਇਹ ਹੁਣ ਤੁਸੀਂ ਸਮਝੋ ਆਪ ਹੀ।
समझ रहे हो? समझ रहे हो?
ਅੱਛਾ, ਮੇਨ ਗੱਲ ਤੇ ਆਉਣੇ ਆ। ਉਹ ਕੁੜੀ ਨੇ ਉਦੋਂ ਪਾਈ, ਮਾੜਾ ਜਿਹਾ ਪੈਰਾਂ ਤੇ ਹੋਈ ਤੇ ਵੀਡੀਓ ਬਣਾਉਂਦੀ ਸੀਗੀ। ਪਹਿਲਾ ਵਿਆਹ ਸੀਗਾ, ਪਹਿਲਾ ਵਿਆਹ ਵਾਲਾ ਬੰਦਾ ਛੱਡਤਾ। ਚਲੋ ਜੀ, ਦੂਜਾ ਆ ਗਿਆ। ਦੂਜੇ ਨਾਲ ਵੀ ਰੰਗ ਰਲੀਆਂ ਮਨਾਈਆਂ, ਇੰਜੋਇਮੈਂਟ ਕੀਤਾ। ਪਤਾ ਨਹੀਂ ਹੁਣ ਕਈ ਕਹਿੰਦੇ ਆ ਵੀ ਖਾਂਦੀ ਐ ਕੁੜੀ ਮੁੰਡਿਆਂ ਨੂੰ ਇਦਾਂ ਉਦਾਂ। ਦੂਜਾ ਵੀ ਛੱਡਤਾ। ਚਲੋ ਅਸੀਂ ਦੋ, ਚਲੋ ਓਕੇ ਆ। ਤੀਜਾ ਵਿਆਹ ਕਰਾਇਆ।
ਵੇ ਮੈਨੂੰ ਖੁਸ਼ ਰਹਿਣ ਦੇ ਲਈ ਵਿਟਾਮਿਨ ਓ ਚਾਹੀਦਾ ਏ।
ਤੀਜਾ ਤਾਂ ਇਹਦਾ ਇਹੋ ਜਿਹਾ ਆਸ਼ਕ ਆ ਵੀ ਜਿਹਨੂੰ ਕਹਿ ਲਈਏ ਨਾ ਆਪਾਂ ਇੱਕ ਭੂੰਡ ਆਸ਼ਕ ਕਹਿ ਲਓ, ਜੇ ਭੂੰਡ ਆਸ਼ਕ ਨਹੀਂ ਕਹਿ ਦੇਣਾ ਤਾਂ ਬਸ ਇੱਕ ਵੀ ਲਾਹਣਤੀ ਬੰਦਾ ਜਿਹਾ ਕਹਿ ਲਓ, ਜਿਹੜਾ ਯਾਰ ਆਪਦੀ ਜਨਾਨੀ ਦੇ ਅੱਗੇ ਪਿੱਛੇ ਦਿਖਾਉਂਦਾ, ਉਹ ਹਰੇਕ ਹੀ ਲਾਹਣਤੀ ਹੈ ਸਾਡੀ ਨਜ਼ਰ 'ਚ, ਠੀਕ ਆ। ਉਹ ਬੰਦਾ ਆਇਆ, ਉਹਨੇ ਇਹਦੇ ਨਾਲ ਰੀਲਾਂ ਰੂਲਾਂ ਪਾਈਆਂ। ਹੁਣ ਪਿਛਲੇ ਕੁਝ ਦਿਨਾਂ ਦਾ ਇਹਨਾਂ ਦਾ ਆਪਸੀ ਪਤਾ ਨਹੀਂ ਕਿਹੜਾ ਰੌਲਾ ਚੱਲ ਪਿਆ, ਉਹ ਚੌਥਾ ਵਿਆਹ ਕਰਾਉਣ ਨੂੰ ਫਿਰਦੀ ਆ।
मारो मुझे, मारो, मारो मुझे, मारो, मारो। नहीं, ये मजाक हो रहा है, एक सेकंड यार, मजाक हो।
ਹਾਏ ਓ ਰੱਬਾ, ਸਾਡੇ ਵਰਗਿਆਂ ਦਾ ਇੱਥੇ ਇੱਕ ਇੱਕ ਨਹੀਂ ਹੁੰਦਾ ਤੇ ਚਾਰ ਚਾਰ। ਦੇਖੋ ਬਈ ਕਿੱਧਰ ਨੂੰ। ਤੇ ਉਹ ਹੁਣ ਬੰਦਾ ਰੋ ਰੋ ਕੇ ਵੀਡੀਓ ਉਹ ਪਾ ਰਿਹਾ, ਉਧਰੋਂ ਉਹ ਪਿਆਰ ਜਿਵੇਂ ਚੱਲਦਾ ਨਹੀਂ ਹੁੰਦਾ ਵੀ ਜਦੋਂ ਕਿਸੇ ਦਾ ਪਿਆਰ ਆ ਤੇ ਉਹ ਟੁੱਟ ਜੇ ਤੇ ਬਾਅਦ ਚ ਉਧਰੋਂ ਉਹ ਸਟੇਟਸ ਪਾਉਂਦਾ, ਉਧਰੋਂ ਉਹ ਪਾਉਂਦਾ, ਤੇ ਆ ਵੇਖ ਲਓ। ਕੀ ਕਹੀਏ ਹੁਣ ਇਹ ਬੰਦਿਆਂ ਨੂੰ, ਕੀ ਕਹੀਏ ਹੁਣ? ਇਹ ਨਹੀਂ ਪਤਾ ਵੀ ਇਹ ਕੋਈ ਟ੍ਰਿਕ ਆ ਵੀ ਤਾਂ ਆਪਾਂ ਐਂ ਖੇਡਦੇ ਆ, ਕਿਉਂਕਿ ਇਹ ਇੱਕ ਟ੍ਰੈਂਡ ਚੱਲ ਪਿਆ ਵੀ ਘਰ ਵਾਲਾ ਤੇ ਘਰ ਵਾਲੀ ਆਪਸ ਵਿੱਚ ਮਤਲਬ 7-8 ਦਿਨ ਲੜਦੇ ਆ, ਉਹਦੇ ਵਿੱਚ 8-9 ਵਲੌਗ ਕੱਢ ਲੈਂਦੇ ਆ। ਇੱਕ ਵਲੌਗ ਬਈ ਮੈਂ ਇਹ ਤੁਹਾਨੂੰ ਰਿਐਲਿਟੀ ਦੱਸਦਾ ਬਿਲਕੁਲ, ਮੈਂ ਇਹ ਚੀਜ਼ ਦੇ ਵਿੱਚ ਰਹਿਣਾ। ਜੇ 20 ਮਿੰਟ ਦਾ ਵਲੌਗ ਆ ਨਾ, ਮੈਂ ਐਵਰੇਜ ਦੱਸਦਾ ਵੀ ਉੱਪਰ ਨੀਚੇ ਵੀ ਹੋ ਸਕਦਾ, ਜੇ 20 ਮਿੰਟ ਦਾ ਵਲੌਗ ਆ ਨਾ ਇਹਨਾਂ ਦਾ ਤੇ ਉਹਨੂੰ ਲੱਖ ਬੰਦਾ ਵੇਖ ਗਿਆ, 1 ਲੱਖ, ਤੇ ਇਹਨਾਂ ਨੂੰ ਨੀਅਰ ਅਬਾਊਟ ਉਹਦਾ ਕੋਈ 100 ਤੋਂ 150 ਡਾਲਰ ਤਾਂ ਆ ਗਿਆ ਘੱਟੋ ਘੱਟ, 100 ਤੋਂ 150 ਡਾਲਰ, 10,000 ਰੁਪਈਆ ਹੀ ਮੰਨ ਕੇ ਚੱਲੋ ਯਾਰ ਆ ਗਿਆ। 10,000 ਆਉਂਦਾ ਬਈ ਵੱਧ ਆ ਇਹ, ਕਿਉਂਕਿ ਇਹਨਾਂ ਨੂੰ ਲੱਖ ਨਹੀਂ, ਇਹਨਾਂ ਨੂੰ ਵੱਧ ਵੇਖਦਾ, ਪੈਸੇ ਤੇ ਵੱਧ ਆਉਂਦੇ, ਪਰ ਤੁਸੀਂ 10,000 ਵੀ ਲਾਓ, 3 ਲੱਖ ਰੁਪਈਆ ਬਣਦਾ। ਡੇਲੀ ਵਲੌਗ ਪਾਉਂਦੇ ਆ। ਫਿਰ ਉਹ ਵਲੌਗ ਦੇ ਵਿੱਚ ਇਹਨਾਂ ਨੂੰ ਸਪਾਂਸਰ ਆਉਂਦੀਆਂ, ਜਿਵੇਂ ਮੈਂ ਵੀਡੀਓ ਦੇ ਸਟਾਰਟਿੰਗ 'ਚ ਗੱਲ ਕਰਕੇ ਹਟਿਆ, ਉਹ ਮੁਸ਼ਕਪ੍ਰੀਤ ਨੂੰ ਆਈ ਆ, ਉਹ ਮੇਕਅਪ ਲਾ ਲਾ ਆਪ ਬਾਂਦਰੀ ਬਣ ਬਣ ਦਿਖਾਉਂਦੀ ਆ ਲੋਕਾਂ ਨੂੰ ਵੀ ਐਂ ਬਣੋ। ਵੀ ਇਹਨਾਂ ਨੂੰ ਫਿਰ ਉਧਰੋਂ ਪੈਸਾ ਆਉਂਦਾ, ਫਿਰ ਜਦੋਂ ਇਹ ਇੰਸਟਾਗ੍ਰਾਮ ਤੇ ਪਾਉਂਦੇ ਆ, ਫਿਰ ਇਧਰੋਂ ਸਪਾਂਸਰਾਂ ਆਉਂਦੀਆਂ ਇਹਨਾਂ ਨੂੰ, ਫਿਰ ਫੇਸਬੁੱਕ ਤੋਂ ਵੀ ਆਉਂਦੇ ਆ, ਫਿਰ ਜਦੋਂ ਅਗਲੇ ਦੀ ਮਤਲਬ ਪੇਡ ਕੋਈ ਪ੍ਰਮੋਸ਼ਨ ਕਰਕੇ ਆਉਣੀ, ਬਈ ਪੈਸਾ ਬਹੁਤ ਜ਼ਿਆਦਾ। ਇਸੇ ਕਰਕੇ ਤਾਂ ਦਿਮਾਗ ਹਿੱਲੇ ਪਏ ਆ।
बात तो सही है।
ਜੇ ਇਹ ਕੰਟੈਂਟ ਪਾਉਣ ਚੰਗਾ ਕੋਈ ਜਾਂ ਸਿੱਖੀ ਰਿਲੇਟਡ ਪਾਉਣ, ਜੇ ਸਿੱਖੀ ਰਿਲੇਟਡ ਨਹੀਂ ਪਾਉਣਾ ਤੇ ਜਿਵੇਂ ਘਰੇਲੂ ਬਹੁਤ ਗੱਲਾਂ ਹੁੰਦੀਆਂ, ਉਹ ਚੰਗੀਆਂ ਚੀਜ਼ਾਂ ਨੂੰ ਮਤਲਬ ਅਪ ਕਰਨ ਹਨਾ, ਹਾਈਪ ਦੇਣ ਚੰਗੀਆਂ ਚੀਜ਼ਾਂ ਨੂੰ, ਫਿਰ ਇਹਨਾਂ ਨੂੰ ਵਿਊ ਨਹੀਂ ਪੈਂਦੇ। ਜੇ ਵਿਊ ਨਹੀਂ ਪੈਂਦੇ ਤਾਂ ਪੈਸਾ ਘੱਟ ਬਣਦਾ, ਘੱਟ ਪੈਸੇ 'ਚ ਇਹਨਾਂ ਦੀ ਐਡਜਸਟਮੈਂਟ ਨਹੀਂ ਗੀ। ਫਿਰ ਇਹ ਕੀ ਕਰਦੇ ਆ? ਫਿਰ ਇਹ ਨੰਗੇ ਹੁੰਦੇ ਆ ਬਈ। ਇਹ ਇੱਕ ਸੱਚਾਈ ਆ, ਇਹ ਸੋਸ਼ਲ ਮੀਡੀਆ ਦਾ ਇੱਕ ਬਈ ਕਾਲਾ ਸੱਚ ਆ। ਜਿਹੜੇ ਤਾਂ ਆਪਣੇ ਘਰਾਂ ਦੇ ਵਿੱਚ ਬੁੜੀਆਂ ਲੇਡੀਜ਼ ਆ ਹਨਾ, ਆਪਣੇ ਰਿਸ਼ਤੇਦਾਰ, ਆਪਾਂ ਮੈਂ ਸਿੱਧੀ ਗੱਲ ਕਰੂੰਗਾ, ਜਿਹੜੇ ਇੱਜ਼ਤਦਾਰ ਲੋਕ ਆ, ਜਿਹੜੇ ਸਿਰਫ ਫੋਨ ਨੂੰ ਵੇਖਦੇ ਆ, ਉਹਦੇ ਉੱਤੇ ਕੋਈ ਆਪਦੀਆਂ ਕੁੜੀਆਂ ਬੁੜੀਆਂ ਨਹੀਂ ਦਿਖਾਉਂਦੇ, ਉਹ ਬੰਦੇ ਇਹਨਾਂ ਨੂੰ ਆਪਣੇ ਵਰਗੇ ਹੀ ਵੇਖਦੇ ਆ, ਠੀਕ ਆ। ਪਰ ਮੈਂ ਸਾਡੀਆਂ ਬੁੜੀਆਂ ਕੁੜੀਆਂ ਦੀ ਵੀ ਮਾਨਸਿਕਤਾ ਵੀ ਦੇਖਣੀ ਚਾਹੁੰਦਾ ਵੀ ਸਾਡੀਆਂ ਬੁੜੀਆਂ ਕੁੜੀਆਂ ਕਿੱਥੇ ਤੱਕ ਚਲੀਆਂ ਗਈਆਂ। ਉਹ ਵੀ ਇਹਨਾਂ ਨੂੰ ਸਬਸਕ੍ਰਾਈਬ ਕਰਕੇ ਰੱਖਿਆ ਹੋਇਆ ਵੀ ਜਦੋਂ ਪੂਜਾ ਦੀਦੀ ਦਾ, ਜਦੋਂ ਮੁਸ਼ਕਪ੍ਰੀਤ ਦੀਦੀ ਦਾ ਵਲੌਗ ਆਊਗਾ ਹੀ ਦੇਖਾਂਗੇ।
ਕਿੱਧਰ ਜਾਵੇ ਬੰਦਾ, ਕੀ ਕਰੇ? ਇੱਥੇ ਜੀ ਕਰਦਾ ਵੀ ਚਪੇੜਾਂ ਸਾਰਿਆਂ ਦੇ ਚੱਲਦੀਆਂ ਹੋਣ। ਤੇ ਇਹਨਾਂ ਨੂੰ ਮੈਂ ਮੇਨ ਗੱਲ ਤੇ ਵੀ ਇਹਨਾਂ ਨੂੰ ਇੰਨਾ ਪੈਸਾ ਬਣਦਾ, ਜੇ ਚੰਗੀ ਚੀਜ਼ ਪਾਉਣ ਇਹਨਾਂ ਨੂੰ ਪੈਸਾ ਨਹੀਂ ਬਣਦਾ ਬਈ ਜੀ। ਰੌਲਾ ਤਾਂ ਆ ਗਿਆ। ਹੁਣ ਉਹ ਚੌਥਾ ਵਿਆਹ ਕਰਾਉਣ ਨੂੰ ਫਿਰਦੀ ਐ ਲੈ, ਹਾਏ ਓ ਰੱਬਾ, ਚੌਥਾ ਵਿਆਹ, ਇੱਧਰ ਨੂੰ ਕੰਮ ਚੱਲ ਪਿਆ ਇਹਨਾਂ ਦੀ। ਹੁਣ ਜੇ ਆਪਾਂ ਲਾਉਣੇ ਆ, ਹੁਣ ਕਈ ਇੱਥੇ ਭੇਡਾਂ ਆ ਜਾਣਗੀਆਂ ਬਈ ਸੋਨੂੰ ਕੀ ਤੈਨੂੰ ਕੀ, ਤੂੰ ਆਪਦਾ ਕੰਮ ਕਰ, ਤੂੰ ਵੀ ਵੀਡੀਓ ਪਾਉਣਾ, ਇਹ ਪਾਉਣਾ। ਮੇਰੇ ਬਈ ਜਿੰਨੇ ਕੁ ਚੈਨਲ ਆ ਨਾ, ਮੈਂ ਉਹ ਤੇ ਨੰਗੇਜ ਪੁਣਾ ਨਹੀਂ ਕਰਦਾ, ਸਿੱਧੀ ਗੱਲ ਆ, ਠੀਕ ਆ। ਤੇ ਜੇ ਆ ਇਹਨਾਂ ਦੀ ਡੰਡ ਲਾਉਣ ਦੀ ਗੱਲ ਕਰੀਏ, ਉਹਦੇ ਵਿੱਚ ਇਟਲੀ ਵਾਲਾ ਮੁੰਡਾ ਮਨਿੰਦਰ ਉਹ ਲਾਉਂਦਾ, ਫਰੈਸ਼ੀ ਕੈਨੇਡੀਅਨ ਲਾਉਂਦਾ, ਇੱਕ ਮੁੰਡਾ ਕਰਨ ਦਿੱਤਾ ਉਹ ਲਾਉਂਦਾ, ਵੀ ਜਿਹੜੇ ਮੈਂ ਮੇਨ ਮੇਨ ਤੁਹਾਨੂੰ ਰੋਸਟ ਦਿੱਤੇ, ਉਹ ਜੇ ਇਹਨਾਂ ਨੂੰ ਕੋਈ ਰੋਸਟ ਕਰਦੇ ਆ ਨਾ, ਇਹਨਾਂ ਦੀ ਬੇਇੱਜ਼ਤੀ ਕਰਦੇ ਆ, ਇਹਨਾਂ ਦੀ ਸੱਚਾਈ ਦਿਖਾਉਂਦੇ ਆ, ਤੇ ਭਰਾਵਾ ਇਹ ਕੰਟਰੋਲ ਦੇ ਵਿੱਚ ਆ। ਜੇ ਕਿਤੇ ਐ ਰੋਸਟ ਨਾ ਕੋਈ ਕਰਦੇ ਹੋਣ ਤੇ ਨੰਗੇ ਹੋ ਜਾਣੇ, ਮੈਂ ਗਰੰਟੀ ਦਿੰਨਾ।
बात तो सही है।
ਮੰਨ ਕੇ ਚੱਲੋ ਮੈਂ ਕੋਈ ਵੀ ਗੰਦ ਪਾਉਣਾ, ਭਲਾ ਮੈਂ ਜਿੱਥੋਂ ਤੱਕ ਮਰਜ਼ੀ ਗਿਰਿਆ ਹੋਇਆ, ਮੈਂ ਕੁੜੀ ਆ, ਜਦੋਂ ਮੇਰੇ ਤੇ ਕੋਈ ਵੀਡੀਓ ਪੈਣਗੀਆਂ ਮੈਂ ਕਿਤੇ ਨਾ ਕਿਤੇ ਤਾਂ ਚੀਜ਼ ਸੋਚੂੰਗਾ ਵੀ ਕੁਛ ਨਾ ਕੁਛ ਤਾਂ ਮੈਂ ਕੰਟਰੋਲ ਕਰੂੰਗਾ। ਤੇ ਉਹ ਜਿਹੜਾ ਕੰਟਰੋਲ ਆ, ਉਹ ਜਿਹੜੇ ਮੁੰਡੇ ਰੋਸਟ ਕਰਦੇ ਆ ਉਹਨਾਂ ਕਰਕੇ ਹੀ ਕੰਟਰੋਲ ਆ। ਜੇ ਕਿਤੇ ਉਹ ਨਾ ਕਰਦੇ ਹੋਣ, ਇਹ ਤਾਂ ਕੱਪੜਿਆਂ ਤੋਂ ਨੰਗੇ ਕਰ ਦੇਣ ਆਪਦੀਆਂ ਜਨਾਨੀਆਂ ਨੂੰ। ਮੈਂ ਡਾਇਰੈਕਟ ਗੱਲ ਕਹਿਣਾ, ਇਹ ਜਿੰਨੇ ਸਾਡੇ ਪੰਜਾਬੀ ਵਲੋਗਰ ਆ ਨਾ, ਜਦੋਂ ਆਪਦੀ ਘਰ ਵਾਲੀ ਦਾ ਬੱਚਾ ਹੁੰਦਾ ਤੱਕ ਦਿਖਾਦਾ, ਇਦੋਂ ਉੱਤੇ ਬਈ ਕੀ ਚੀਜ਼ ਆ, ਕਿਹੜੇ ਨੇ ਦਿਖਾਇਆ ਸੀ ਉਹ ਸਾਨੂੰ ਸਾਰਿਆਂ ਨੂੰ ਪਤਾ ਹਨਾ, ਨਾਂ ਲੈਣ ਦੀ ਆਪਾਂ ਨੂੰ ਲੋੜ ਹੀ ਨਹੀਂ। ਲੈ ਵੀ ਦਿੰਨੇ ਯਾਰ, ਪਤਾ ਨਹੀਂ ਪੰਜਾਬੀ ਵਲੋਗਰ ਜਿਹੜਾ ਕੈਨੇਡਾ ਕਨੂਡਾ ਰਹਿੰਦਾ ਕੋਈ, ਜਨਾਨੀ ਦੇ ਬੱਚਾ ਹੁੰਦਾ ਦਿਖਾਈ ਜਾਂਦੇ ਤੁਸੀਂ ਆਪਦੀ ਦੇ ਯਾਰ, ਲਾਹਨਤ ਆ ਤੁਹਾਡੇ ਤੇ ਭੈਣ ਚੋ ਬੱਠਲ ਭਰ ਕੇ। ਸੋ ਮੈਂ ਇੰਨੀਆਂ ਕੁ ਗੱਲਾਂ ਕਰਦਾ ਹੋਇਆ ਨਾ, ਮਤਲਬ ਵੀਡੀਓ ਐਂਡ ਕਰਦਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮੈਂ ਇਸ ਕਰਕੇ ਕਹਿੰਦਾ ਸਬਸਕ੍ਰਾਈਬ ਕਰ ਲਿਓ, ਚਲੋ ਲਾਲਚ ਹਰੇਕ ਨੂੰ ਹੁੰਦਾ ਪੈਸਿਆਂ ਦਾ, ਪਰ ਪੈਸੇ ਤੁਸੀਂ ਕਿਹੜੇ ਵੇ ਨਾਲ ਕਮਾ ਰਹੇ ਆ ਤੁਸੀਂ ਇਹ ਵੀ ਨੋਟ ਕਰੋ ਨਾ, ਚੰਗਾ ਵੀ ਨਾਲ ਕਰੋ, ਠੀਕ ਆ ਨਾ। ਤੇ ਸੋ।